ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 4 ਪਸ਼ੂ ਵਿਖਾਉਣੇ ਆ। ਦੋ ਗੱਭਣਾਂ ਤਿਆਰ ਵਹਿੜਾਂ, ਇੱਕ ਬਹੁਤ ਚੰਗੀ ਪੂਰੀ ਭਾਰੀ ਫੁੱਲ ਵਜਨ ਵਾਲੀ ਸਾਹੀਵਾਲ ਨਸਲ ਦੀ ਵਹਿੜ, ਇੱਕ ਆ ਜਰਸੀ ਬਰੀਡ ਦੀ ਆ ਤੇ ਦੋ ਇਧਰ ਡੱਬੀਆਂ ਵਹਿੜਾਂ ਫੁੱਲ ਵੱਡੀਆਂ ਸੂਈਆਂ ਸਵਾਈਆਂ। ਜਾਇਜ਼ ਜੇ ਭਾਅ ਹੋਣਗੇ, ਇਨਫੋਰਮੇਸ਼ਨ ਲੈ ਦਿੰਦਾ, ਕਿੰਨਾ ਮੁੱਲ ਕਿੰਨਾ ਦੁੱਧ ਸਾਰੀ ਜਾਣਕਾਰੀ ਲੈ ਦਿੰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਂ ਦੱਸ ਜੀ।
ਨਾਂ ਬਾਈ ਤਾਰਾ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ
83600 ਪੂਰਾ ਜੀ, 80929।
ਇਧਰੋਂ ਚੱਲ ਪਏ।
ਹਾਂ, ਇਧਰੋਂ ਤੋਂ ਜੀ।
ਦੱਸ ਕਿੰਨਵਾਂ ਸੂਆ?
ਇਹ ਦੂਜੇ ਸੂਏ ਸੂਈ ਵੀ ਹੈ ਜੀ। ਤੇ ਦੂਜੇ ਸੂਏ ਸੂਈ ਵੀ ਇਹਨੂੰ ਸੂਈ ਨੂੰ ਬਾਈ ਹੋ ਗਏ ਅੱਜ 15 ਤੋਂ 17 ਦਿਨ।
ਠੀਕ ਹੈ।
ਇਹਦੇ 14 ਲੀਟਰ ਜਮਾ ਕੰਡੇ ਵਾਲਾ ਦੁੱਧ ਜਿਹੜਾ ਆਪਾਂ ਚੋ ਲੈਣਾ ਉਹ ਤਿਆਰ ਆ। ਕਹਿਣ ਨੂੰ ਭਾਵੇਂ 16 ਕਿਲੋ, ਉਹਦਾ ਕੋਈ ਫਾਇਦਾ ਨਹੀਂ।
ਕਿੰਨੇ ਦੀ ਜਾਇਜ਼ ਆ ਭਾਅ ਵੇਚਣ ਵਾਲੀ ਗੱਲ?
ਇਹਦਾ ਜਮਾ ਵੇਚਣ ਵਾਲੇ ਮੁੱਲ ਦਾ ਕੋਈ 52 ਕਰਾ ਲੇ, 55 ਕਰਾ ਲੇ ਬਾਈ, 49,000 ਦੀ ਵੈੜ ਦੇ ਦਿਆਂਗੇ।
ਲਓ ਜੀ, 14 ਕਿਲੋ ਨੈਟ ਤਿਆਰ ਆ। ਬਾਈ ਕਹਿੰਦਾ ਕਹਿਣ ਨੂੰ 16 ਕਹਿ ਦਿਓ, 17 ਕਹਿ ਦਿਓ, ਪਰ ਜਿਹੜਾ ਤੁਸੀਂ ਚੋ ਲੈਣਾ ਦੋ ਟਾਈਮ ਭਾਵੇਂ ਚਾਰ ਟਾਈਮ ਚੋ ਲਿਓ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ। 14 ਕਿਲੋ ਤਿਆਰ ਆ, 49,000 ਦੀ ਦੇ ਦੇਣੀ ਆ, 1000 ਘੱਟ 50,000 ਦੀ। HF ਨਸਲ ਦੀ ਵਹਿੜ, ਕੱਦ ਫੁੱਲ ਹੀ ਵੱਡਾ, ਕੋਈ ਵਾਧੂ ਫੋਟ ਛਾਂਗ ਹੈ ਨਹੀਂ, ਹੱਥ ਦੀ ਚਵਾਈ ਵਾਲੇ ਥਣ ਆ। ਬਾਕੀ ਤੁਹਾਨੂੰ ਨੇੜ ਤੋਂ ਵੀ ਚੈੱਕ ਕਰਾ ਦਿੰਦਾ। ਡੱਬੀ ਵਹਿੜ ਪ੍ਰਿੰਟ ਵਾਲੀ, ਮਗਰ ਇਹਦੇ ਵੱਛਾ,
ਹਾਂ, ਮਗਰ ਵੱਛਾ ਆ ਬਾਈ ਦੋਨਾਂ ਦੇ।
ਮਗਰ ਵੱਛਾ ਬਾਈ। ਆਹ ਥਣ ਵੇਖ ਲਓ, ਸੋਹਣੇ ਥਣ ਲੇਵੇ ਤੇ ਨਾੜਾਂ ਨੂੜਾਂ ਬਹੁਤ ਹੈ। 14 ਕਿਲੋ ਨੈਟ ਦੁੱਧ ਤਿਆਰ ਹੈ। ਕਹਿਣ ਨੂੰ 16 ਕਹਿ ਦਈਏ, ਬਾਈ ਕਹਿੰਦਾ 17 ਕਹਿ ਦਈਏ, ਪਰ ਜਿਹੜਾ ਕੰਡੇ ਤੇ ਜੋਖ ਲੈਣਾ ਉਹ 14 ਕਿਲੋ ਆ, 49,000 ਦੀ।
ਥੋੜੀ ਜਿਹੀ ਸੇਵਾ ਵੱਲੋਂ ਬਾਈ ਬੇੜਾ ਹੋਈਆਂ ਹੋਈਆਂ ਸੀ, ਆਪਾਂ ਲੈਂਦੀ 14 ਕਿਲੋ ਹੀ ਸੀਗਾ ਤੇ ਆਪਣੇ ਕੋਲੇ 2 ਦਿਨ ਹੋ ਗਏ ਆਇਆਂ ਨੂੰ, 2 ਦਿਨਾਂ 'ਚ 2 ਕਿਲੋ ਦੁੱਧ ਦਾ ਫਰਕ ਪਾ ਜੀ।
ਠੀਕ ਹੈ।
ਇਹ ਸੇਵਾ ਵਾਲਾ ਬੰਦਾ ਗਾਂਹ ਹੋਇਆ ਦੁੱਧ ਇਹ ਨਹੀਂ ਪਤਾ 17 18 ਕੱਢ ਜੇ ਬਾਈ।
ਠੀਕ ਹੈ।
ਇਹ 14 ਲੀਟਰ ਦਾ ਆਪਣੇ ਕੋਲ ਹੁਣ ਤਿਆਰ ਹੈ ਇਹਦਾ।
ਠੀਕ ਹੈ, 2 ਨੰਬਰ ਤੇ ਆ ਜਾ।
ਇਹ ਵੀ ਦੂਜਾ ਸੂਆ ਸੂਈ ਵੀ ਆ ਬਾਈ। ਇਹਨੂੰ ਸੂਈ ਨੂੰ ਹੋ ਗਿਆ ਅੱਜ 20 ਤੋਂ 22 ਦਿਨ ਬਾਈ।
ਜਿਹੜਾ ਚੋ ਲੈਣਾ ਦੁੱਧ
ਇਹਦੇ ਕੋਲ ਜਿਹੜਾ ਚੋ ਲੈਣਾ ਬਾਈ 11 ਲੀਟਰ ਹੈ।
ਠੀਕ ਹੈ।
ਕਹਿਣ ਨੂੰ 15 ਕਿਲੋ 16 ਕਿਲੋ ਦਾ ਕੋਈ ਫਾਇਦਾ ਨਹੀਂਗਾ, ਜਿਹੜਾ ਜਮਾ ਚੋ ਲੈਣਾ ਉਹ 11 ਲੀਟਰ ਤਿਆਰ ਹੈ ਇਸ ਟਾਈਮ।
ਕਿੰਨੇ ਦੀ?
ਇਹਦਾ ਬਾਈ ਮੁੱਲ ਕੋਈ 50 ਕਰਾ ਲੇ, 52 ਕਰਾ ਲੇ, ਇਹ ਦੇ ਦਿਆਂਗੇ 46,000 ਦੀ।
ਕੱਢ ਬਾਹਰ ਨੂੰ। ਦੋਸਤੋ, ਇੱਕ ਨੰਬਰ 49 ਦੀ, 2 ਨੰਬਰ 46 ਦੀ, 11 ਕਿਲੋ ਤਿਆਰ ਹੈ। ਇੱਕ ਨੰਬਰ ਥੱਲੇ 14 ਤਿਆਰ ਹੈ। ਚਵਾਈ ਤੁਸੀਂ ਕਰਨੀ ਆ ਕਿਉਂਕਿ ਤੁਸੀਂ ਪੈਸੇ ਦੇਣੇ ਆ। ਦੋ ਟਾਈਮ ਚੋ ਲਿਓ, ਚਾਰ ਟਾਈਮ ਚੋ ਲਿਓ, ਵਾਰ-ਵਾਰ ਇੱਕ ਗੱਲ ਰਿਪੀਟ ਨਹੀਂ ਕਰਦੇ, ਤੁਸੀਂ ਚੋਣੀ ਆ, ਚੋ ਕੇ ਲੈ ਜਾਇਓ ਆਪਦੀ।
ਮੈਂ ਦੋ ਡੰਗ ਚਾਰ ਡੰਗ ਚੋ ਕੇ ਲੈ ਜਾਵੇ ਅਗਲਾ ਬਾਈ।
ਵੈੜ ਫੁੱਲ ਹੀ ਵੱਡੀ ਆ, ਰੇਲ ਗੱਡੀ ਦੇ ਡੱਬੇ ਜਿੱਡੀ ਆ। 11 ਕਿਲੋ ਤਿਆਰ ਹੈ ਇਹਦੇ ਥੱਲੇ, ਮਗਰ ਦੋਵਾਂ ਦੇ ਹੀ ਵੱਛੇ।
ਪਹਿਲਾ ਜੋੜਾ ਸੂਈਆਂ ਸਵਾਈਆਂ ਦਾ, ਦੋਵਾਂ ਦੇ ਮਗਰ ਹੀ ਵੱਛੇ ਆ। ਥਣ ਇਹਦੇ ਹੀ ਵੇਖ ਲਓ, ਸੋਹਣੇ ਥਣ ਹੱਥ ਦੀ ਚਵਾਈ ਵਾਲੇ। ਇਹ ਤੇ ਆਇਆ ਸਾਹੀਵਾਲ ਤੇ।
ਇਹ ਵੀ ਦੂਜਾ ਸੂਆ ਸੂਣੀ ਆ ਬਾਈ। ਇਹਦਾ ਪਲੂਣ ਦਾ ਰਿਕਾਰਡ ਰਿਹਾ ਬਾਈ 16-17 ਲੀਟਰ ਦਾ, ਮਾਲਕ ਕਹਿੰਦੇ 17 ਲੀਟਰ ਚੋਇਆ ਵਾ।
ਠੀਕ ਹੈ।
ਆਪਾਂ 15-16 ਮੰਨ ਕੇ ਲਈ ਆ, ਵੀਰ ਭਰਾ ਦੀ ਸਾਂਝ ਨਾਲ ਇਹ 15-16 ਖੁੱਲਾ ਪਿਆ ਜੂਗੀ, ਹਜੇ ਹਫ਼ਤੇ ਦੀ ਕੱਚੀ ਆ ਵੈੜ ਬਾਈ।
ਕਿੰਨੇ ਦੀ?
ਇਹਦਾ ਕੋਈ ਮੁੱਲ ਬਾਈ 60 ਕਰਾ ਲੇ, 62 ਕਰਾ ਲੇ, 57,000 ਦੀ ਵੈੜ ਦੇ ਦਿਆਂਗੇ।
ਕੱਢ ਬਾਹਰ ਨੂੰ। ਦੋਸਤੋ, 3 ਨੰਬਰ 57 ਦੀ, 16-17 ਬਾਈ ਕਹਿੰਦਾ ਜਿਹਤੋਂ ਲਈ ਆ, ਅਗਲੇ ਕਹਿੰਦੇ ਅਸੀਂ ਚੋਇਆ। 15-16 ਬਾਈ ਕਹਿੰਦਾ ਮੰਨ ਕੇ ਭਾਵੇਂ ਸੌਦਾ ਕਰ ਲਿਓ। ਇਹਨਾਂ ਬਾਈ ਦੱਸਦਾ ਗਾਰੰਟੀ ਨਾਲ ਖੁੱਲਾ ਪਿਆ ਜੂ। ਰਾਜੀ ਰੂਜੀ ਤਾਂ ਫੁੱਲ ਹੀ ਆ, ਤੁਸੀਂ ਵੇਖ ਹੀ ਰਹੇ ਆ, ਚਾਪੜ ਵਰਗੀ ਆ, ਚਾਰ ਚੁਫੇਰੋਂ ਇੱਕੋ ਜੀ ਪਈ ਆ। ਵਲ ਢਿੱਲਾਂ ਬਹੁਤ ਪਈਆਂ ਲੇਵੇ 'ਚ, ਹਫਤੇ ਦੀ ਕੱਚੀ ਆ, 5-7 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ, ਜਿੱਦਣ ਤਿਆਰ ਹੋ ਜਾਂਦੀ ਆ। ਸਾਰੀ ਵਲ ਢਿੱਲ ਕੱਢ ਕੇ ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂ। ਇਹ ਦੇ ਦੇਣੀ ਆ 57,000 ਦੀ। ਨਗ ਬਾਈ ਕਹਿੰਦਾ ਭਾਵੇਂ 1 ਨੰਬਰ ਲੈ ਲਓ, 2 ਨੰਬਰ, ਜਿਹੜਾ ਮਰਜੀ, ਨਗ ਸਾਰੇ ਹੀ ਸੀਲ ਸਾਊ ਹੋਣਗੇ। ਪਹਿਲਾ ਜੋੜਾ ਤਾਂ ਸੂਈਆਂ ਸਵਾਈਆਂ ਦਾ, ਭਾਵੇਂ ਆਪਦੀਆਂ 2 ਟਾਈਮ 4 ਟਾਈਮ ਅਗਲਾ ਚੋ ਕੇ ਲੈ ਜੇ। ਸਾਹੀਵਾਲ ਨਸਲ ਦੀ ਵੈੜ।
ਠੰਡੀ ਆ ਵੈੜ ਬਾਈ, ਭਾਵੇਂ ਜਵਾਕ ਬੈਠੇ ਰਹਿਣ ਥੱਲੇ, ਮੋਬਾਈਲ ਤੋਂ ਕਰੀ ਜਾਂਦੀ ਥੋੜਾ ਜਿਹਾ।
ਠੀਕ ਹੈ।
ਜਿਵੇਂ ਮਰਜ਼ੀ ਲੇਵੇ ਲੂਵੇ ਤੇ ਹੱਥ ਫੇਰੀ ਆ, ਪੂਛ ਹੀ ਚੱਕੀ ਜਾਂਦੀ ਆ।
ਠੀਕ ਹੈ, ਲਓ ਜੀ, ਸੀਲ ਸਾਊ।
ਲੱਤਾਂ ਛੜਾਂ ਮਾਰੂਗੀ।
ਠੀਕ ਹੈ।
ਆ ਵਾਲ ਢਿੱਲ ਕੱਢ ਕੇ ਸੁਣਾ ਲੈ।
ਦੋਸਤੋ, ਜਿਵੇਂ ਲੇਵੇ ਤੇ ਹੱਥ ਮਾਰਿਆ ਤੇ ਪੂਛ ਜੀ ਤਾਂਹ ਨੂੰ ਚੱਕ ਲਈ ਹੈ। ਸਾਹੀਵਾਲ ਤਾਂ ਬਹੁਤ ਮਿਲ ਜਾਂਦੀਆਂ, ਪਰ ਵਿੱਚ ਲੱਤ ਛੜ ਵਾਲੀਆਂ ਹੁੰਦੀਆਂ, ਪਰ ਇਹ ਪੂਰੀ ਸੀਲ ਹੈ। ਇਹ ਉਦਾਂ ਥੋੜਾ ਜਿਹਾ ਉੱਪਰ ਆਇਆ ਕਰੀ ਜਾਂਦੀ ਕਿਉਂਕਿ ਹਜੇ ਲਿਆਂਦੀ ਲਿਆਂਦੀ ਆ, ਪਰ ਉਦਾਂ ਸੀਲ ਆ। ਤੁਹਾਨੂੰ ਲੇਵੇ ਤੇ ਹੱਥ ਮਾਰ ਕੇ ਵਿਖਾ ਹੀ ਦਿੱਤਾ। 57 ਦੀ ਦੇ ਦੇਣੀ ਆ। ਬਣੀ ਤਣੀ ਮੱਝ ਹੀ ਆ, ਜਰਸੀ ਨਾਲੋਂ ਵੀ ਸਾਹੀਵਾਲ ਦੀ ਫੈਟ ਵੱਧ ਆਉਂਦੀ ਆ। ਇਹ ਤੇ ਆ ਜਾ ਜਰਸੀ ਤੇ।
ਇਹ ਵੀ ਦੂਜਾ ਸੂਆ ਸੂਣੀ ਆ ਬਾਈ। ਇਹਦਾ ਪਲੂਣ ਦਾ ਰਿਕਾਰਡ ਰਿਹਾ ਬਾਈ 16 ਲੀਟਰ ਦਾ। 16 ਲੀਟਰ ਚੋਇਆ, 15-16 ਹੀ ਮੰਨ ਕੇ ਆਪਾਂ ਲਈ ਆ, 15-16 ਨਾਰਮਲ ਪਿਆਊਗੀ ਵੈੜ।
ਸਮਾਂ।
ਦੀ ਬਹੁਤਾ ਹਫ਼ਤੇ ਦੀ ਇਹ ਕੱਚੀ ਆ ਬਾਈ ਅਜੇ।
ਕਿੰਨੇ ਦੀ?
ਇਹਦਾ ਮੁੱਲ ਕੋਈ ਬਾਈ 55 ਕਰਾ ਲੇ, 57 ਕਰਾ ਲੇ, 51,000 ਦੀ ਵੈੜ ਦੇ ਦਿਆਂਗੇ।
ਮੁੱਲ 55 57 ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 51,000 ਦੀ ਦੇ ਦੇਣੀ ਹੈ। ਘਰੇਲੂ ਵੈੜ ਖਰੀਦੀ ਹੈ ਜਮਾਂ। ਸੰਗਲ ਤੁਸੀਂ ਵੇਖ ਸਕਦੇ ਆ ਜੇ ਗਲ 'ਚ ਹੀ ਆ, ਢਾਂਗਾ ਜਿਹਾ ਖੁੱਲਿਆ ਨਹੀਂਗਾ। 3 ਨੰਬਰ ਤੇ 4 ਨੰਬਰ ਵਹਿੜਾਂ ਤਾਂ ਹੁਣੇ ਹੀ ਲਿਆਂਦੀਆਂ ਦੋਵੇਂ। ਆਹਾ ਵਹਿੜ ਤੇ ਇਦੂੰ ਪਹਿਲੀ ਸਾਹੀਵਾਲ ਵਹਿੜ, ਉਹਦਾ ਸੰਗਲ ਲਾਹਤਾ, ਇਹਦਾ ਸੰਗਲ ਹਜੇ ਗਲ 'ਚ ਹੀ ਆ।
ਇਹ ਵੀ ਮੇਲਿਆ ਜ਼ਿਆਦਾ ਲਿਆ ਨਹੀਂਗਾ, ਨਹੀਂ ਲਾ।
ਠੀਕ ਹੈ।
ਕੁੰਡੀਆਂ ਜ਼ਿਆਦਾ ਮੇਲੀਆਂ ਇਹਦੀਆਂ ਥੋੜ੍ਹੀਆਂ।
ਠੀਕ ਹੈ। ਉਹ ਖੁੱਲਣ ਤੋਂ ਅਗਲੇ ਦਾ ਜਿਹੜਾ ਉਹ ਗਲ ਵਾਲਾ ਢਾਂਗਾ ਹੁੰਦਾ, ਉਹ ਮੇਲਿਆ ਵਾ ਹੀ ਆ, ਮਤਲਬ ਸੱਟ ਮਾਰੀ ਵੀ ਆ ਉੱਤੇ ਕਿ ਨਾ ਢਾਂਗਾ ਨਿਕਲੇ ਤੇ ਨਾ ਇਹ ਖੁੱਲੇ। ਤੇ ਉਹ ਬਾਈ ਕਹਿੰਦਾ ਖੁੱਲਿਆ ਨਹੀਂ, ਨਹੀਂ ਤਾਂ ਇਹਦਾ ਸੰਗਲ ਵੀ ਲਾਹ ਦੇਣਾ ਜੀ, ਤੁਹਾਨੂੰ ਪਤਾ ਹੀ ਆ ਵਪਾਰੀ ਤਾਂ ਸਾਰੇ ਸੰਗਲ ਲਾਹ ਕੇ ਧਲਿਆਰੇ ਪਾ ਆਉਂਦੇ ਆ। 15-16 ਕਿਲੋ ਦੁੱਧ ਪਿਆ ਜੂ, ਵਲ ਢਿੱਲਾਂ ਬਹੁਤ ਪਈਆਂ, ਸੀਲ ਸਾਊ ਫੁੱਲ ਹੈ, ਭਾਵੇਂ ਬੰਦਾ ਚੋ ਲੇ ਬੁੜੀ ਚੋ ਲੇ, ਬਾਈ ਕਹਿੰਦਾ ਸਾਰੇ ਨੇ ਪਸ਼ੂਆਂ ਦੀ ਗਾਰੰਟੀ। ਉਹ ਦੋ ਪਹਿਲੀਆਂ ਸੂਈਆਂ ਸਵਾਈਆਂ, ਮਗਰਲਾ ਜੋੜਾ ਗੱਭਣਾਂ ਦਾ। ਇਹ ਦੇ ਦੇਣੀ ਆ
ਇਹ 51,000 ਦੀ।
50 ਤੇ 1, 51,000 ਦੀ। ਮੱਝਾਂ ਵਰਗਾ ਦੁੱਧ ਹੋਊ, ਜਰਸੀ ਬਰੀਡ ਹੈ। ਅੱਜ ਦੀ ਵੀਡੀਓ ਦੇ ਵਿੱਚ ਚਾਰ ਪਸ਼ੂ ਆ। ਪਹਿਲਾ ਜੋੜਾ ਫੁੱਲ ਹੀ ਵੱਡੀਆਂ ਵਹਿੜਾਂ, ਅਮਰੀਕਨ ਵਹਿੜਾਂ, ਇੱਕ ਨੰਬਰ ਥੱਲੇ 14 ਕਿਲੋ ਆ, ਦੋ ਨੰਬਰ ਥੱਲੇ 11 ਕਿਲੋ ਆ ਤੇ ਆਹ ਜੋੜਾ ਗੱਭਣਾਂ ਦਾ। ਜੈ ਜੀ ਭਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।